ਆਪੇ ਰੋਂਗ ਲੱਗਦੀਆਂ। ਜਦੋਂ ਅਸਲੀਅਤ ਪਤਾ ਲੱਗੂਗੀ ਤਾਂ ਸ਼ਾਇਦ ਉਹ ਕਮੈਂਟ ਕਰਨ ਵਾਲਿਆਂ ਨੂੰ ਅਹਿਸਾਸ ਹੋਊਗਾ ਵੀ ਅਸੀਂ ਕਿਸੇ ਨਾ ਕਿਸੇ ਟਾਈਮ ਗਲਤ ਕਮੈਂਟ ਕਰਦੇ ਸੀਗੇ ਜੀ।
ਲੋਕਾਂ ਨੂੰ ਅਹਿਸਾਸ ਕੀ ਹੋਣਾ ਹੈ ਕਿ ਤੁਹਾਨੂੰ ਜਿਹੜੇ ਬੈਡ ਕਮੈਂਟ ਕਰਦੇ ਆ, ਤੁਹਾਡੇ ਲੱਛਣਾਂ ਕਰਕੇ ਲੋਕੀ ਬੈਡ ਕਮੈਂਟ ਕਰਦੇ ਆ। ਤੁਹਾਡੇ ਵਿੱਚ ਕੋਈ ਕਮੀਆਂ ਪੇਸ਼ੀਆਂ ਹੋਣਗੀਆਂ ਤਾਂ ਤਾਂਹੀਓ ਲੋਕੀ ਬੈਡ ਕਮੈਂਟ ਕਰਦੇ ਆ। ਜਦੋਂ ਤੁਸੀਂ ਸਾਰਾ ਕੁਝ ਹੀ ਲੋਕਾਂ ਨੂੰ ਦਿਖਾ ਰਹੇ ਹੋ ਤੇ ਫਿਰ ਲੋਕਾਂ ਦਾ ਹੱਕ ਵਾ ਉਹ ਬੈਡ ਕਮੈਂਟ ਕਰਨ ਚਾਹੇ ਪੋਜ਼ੀਟਿਵ ਕਮੈਂਟ ਕਰਨ, ਹਨਾ, ਉਹਨਾਂ ਦਾ ਹੱਕ ਵਾ, ਤੁਸੀਂ ਨਹੀਂ ਉਹਦੇ ਵਿੱਚ ਕੁਝ ਵੀ ਕਰ ਸਕਦੇ। ਅਗਰ ਜੇ ਤੁਹਾਨੂੰ ਇੰਨੀ ਦਿੱਕਤ ਆ, ਇੰਨੀ ਪਰੇਸ਼ਾਨੀ ਆ, ਤਾਂ ਫਿਰ ਵੀਡੀਓ ਪਬਲਿਕ ਨਾ ਕਰਿਆ ਕਰੋ ਜਾਂ ਕਮੈਂਟ ਆਫ ਕਰ ਦਿਆ ਕਰੋ, ਨਹੀਂ ਤਾਂ ਸਿੰਪਲ ਆ YouTube ਛੱਡ ਦਿਓ।
ਗੱਲ ਮੈਂ ਸ਼ੁਰੂ ਕਰਦਾ ਜੀ, ਅੱਜ ਮੇਰੇ ਹੱਥ ਦੇ ਵਿੱਚ ਰਿਪੋਰਟਾਂ ਨੇ।
Baby, stop it. ਨਹੀਂ ਨਹੀਂ।
ਕਹਿੰਦੇ ਜੀ ਕੋਈ ਵੀ ਕੰਮ ਹੈ, ਸਮਾਂ ਆਏ ਤੇ ਜੱਗ ਜ਼ਾਹਿਰ ਕਰਨਾ ਚਾਹੀਦਾ। ਸਮਾਂ ਬਹੁਤ ਖਰਾਬ ਚੱਲਦਾ, ਤੁਹਾਨੂੰ ਪਤਾ ਵੀ ਜਰਦੇ ਵੀ ਨਹੀਂ ਹੈਗੇ ਬਹੁਤ ਸਾਰੇ ਲੋਕ। ਸਿੱਧੀ ਗੱਲ ਤੁਹਾਨੂੰ ਪਤਾ, ਜਰਦੇ ਵੀ ਨਹੀਂ। ਕੇਅਰ ਆ ਜਿਹੜੀ ਲਾਈਫ ਦੇ ਵਿੱਚ ਬੰਦੇ ਨੂੰ ਆਪਣੇ ਆਪ ਹੀ ਰੱਖਣੀ ਚਾਹੀਦੀ ਹੈ। ਕਹਿੰਦੇ ਆਪਣੇ ਪੱਤੇ ਉਦੋਂ ਹੀ ਸ਼ੋਅ ਕਰੋ ਜਦ ਜ਼ਰੂਰਤ ਹੋਵੇ, ਨਹੀਂ ਸ਼ੋਅ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਇਹ ਅਗਲਾ ਵੇਖ ਲਓ ਕੀ ਬੋਲੀ ਜਾਂਦਾ ਹੈ। ਭੋਰਾ ਜਿੰਨੀ ਵੀ ਇਹਨੂੰ ਬੇਸ਼ਰਮ ਨੂੰ ਅਕਲ ਨਹੀਂ ਹੈਗੀ ਕਿ ਲਾਗੇ ਸਾਰੀਆਂ ਜਨਾਨੀਆਂ ਬੈਠੀਆਂ ਤੇ ਜਨਾਨੀਆਂ ਦੇ ਵਿੱਚ ਇੱਕ ਇਹ ਤੇ ਇੱਕ ਮੁੱਛਲ। ਤੁਹਾਨੂੰ ਭੋਰਾ ਮਾਸਾ ਜਿੰਨੀ ਵੀ ਅਕਲ ਨਹੀਂ ਹੈਗੀ। ਆਪਣੀ ਧੀ ਦੀ ਪ੍ਰੈਗਨੈਂਸੀ ਰਿਪੋਰਟ ਲੈ ਕੇ ਬੈਠਾ ਏ ਤੇ ਦੱਸ ਰਿਹਾ ਏ ਕਿ ਮੇਰੇ ਹੱਥ ਵਿੱਚ ਰਿਪੋਰਟ ਆ ਤੇ ਆਪਾਂ ਅੱਜ ਪੱਤੇ ਖੋਲਾਂਗੇ, ਫਲਾਨਾ ਢਮਕਾਨਾ। ਤੁਹਾਨੂੰ ਵੇਖ ਕੇ ਨਾਲੇ ਕਿੰਨੇ ਮਤਲਬ ਖੁਸ਼ ਨਹੀਂ ਹੋਣਾ। ਕਹਿੰਦੇ ਸਾਨੂੰ ਕਈ ਵੇਖ ਕੇ ਜਰਦੇ ਨਹੀਂ ਆ। ਕਿਸੇ ਨੂੰ ਕੀ ਮਿਲਣਾ? ਉਹ ਬੋਲਣ ਲੱਗਿਆ ਸੋਚ ਲਿਆ ਕਰ ਬੇਅਕਲਿਆ।
ਵਿੱਚ ਚੈੱਕਅਪ ਕਰਵਾ ਕੇ ਆਈ ਸਾਡੀ ਜੈਸਮੀਨ, ਤੇ ਮੈਂ ਜੇ ਤੁਹਾਨੂੰ ਸਿੱਧੀ ਜੀ ਗੱਲ ਕਰਾਂ ਵੀ ਮੈਂ ਨਾਨਾ ਬਣਨੇ ਵਾਲਾ ਜੀ।
ਪਹਿਲਾ ਪਿਓ ਆ ਜਿਹੜਾ ਬੇਸ਼ਰਮ ਆ, ਜਿਹੜੀ ਆਪਣੀ ਧੀ ਦੀਆਂ ਰਿਪੋਰਟਾਂ ਲੈ ਕੇ ਤੇ ਲੋਕਾਂ ਨੂੰ ਦੱਸ ਰਿਹਾ ਹੈ ਕਿ ਮੈਂ ਨਾਨਾ ਬਣਨ ਵਾਲਾ ਹਾਂ। ਤੂੰ ਅੱਜ ਲੋਕਾਂ ਨੂੰ ਦੱਸ ਰਿਹਾ, ਲੋਕਾਂ ਨੂੰ ਤਾਂ ਕਾਫੀ ਟਾਈਮ ਦਾ ਹੀ ਪਤਾ ਹੈ ਕਿ ਉਹ ਕੀ ਆ ਤੇ ਕੀ ਨਹੀਂ ਆ, ਕਿਹੜੇ ਹਾਲਾਤਾਂ ਵਿੱਚ ਆ। ਤੇ ਤੈਨੂੰ ਭੋਰਾ ਜਿੰਨੀ ਵੀ ਬੇਸ਼ਰਮਾ ਅਕਲ ਨਹੀਂ ਹੈਗੀ। ਪਤਾ ਨਹੀਂ ਕਿਵੇਂ ਦੇ ਲੋਕ ਆ, ਤੁਹਾਨੂੰ ਰਿਸ਼ਤੇਦਾਰ ਆਂਢ ਗੁਆਂਢ ਦੇਖਦਾ ਹੋਊਗਾ ਤੇ ਕਿੱਡੀਆਂ ਲਾਹਨਤਾਂ ਪਾਉਂਦੇ ਹੋਣਗੇ। ਜਿਹੜੀਆਂ ਤੁਹਾਡੀਆਂ ਲਾਗੇ ਜਨਾਨੀਆਂ ਬੈਠੀਆਂ ਉਹ ਤਾਂ ਬੋਲਦੀਆਂ ਨਹੀਂ ਆ, ਤੇ ਇਹ ਕਿਵੇਂ ਲੱਤ ਤੇ ਲੱਤ ਚੜਾ ਕੇ ਬੈਠਾ ਤੇ ਇੱਥੇ ਲੋਕਾਂ ਨੂੰ ਗਿਆਨ ਦੇਣ ਲੱਗ ਪਿਆ, ਡੰਗਰ।
ਹਾਂ, ਸਾਰੇ ਬੈਠੇ ਆ, ਬਸ ਦੇਖੋ ਕਿ ਕਿਹੜਾ ਹੱਥ ਦੇ ਸਕਦੇ ਨੇ। ਹੈਂ। ਹਾਂ, ਇਹਦੇ ਚ ਕੋਈ ਸ਼ਰਮ ਦੀ ਗੱਲ ਨਹੀਂ ਹੈਗੀ ਇਹ ਮਤਲਬ।
ਕਹਿੰਦਾ ਇਹਦੇ ਵਿੱਚ ਕੋਈ ਵੀ ਸ਼ਰਮ ਵਾਲੀ ਗੱਲ ਹੈ ਨਹੀਂ ਗੀ, ਪਰ ਜਿਹੜੇ ਅਣਖੀ ਆ ਨਾ, ਇੱਜ਼ਤ ਵਾਲੇ ਲੋਕ ਆ, ਉਹਨਾਂ ਨੂੰ ਇਹ ਗੱਲਾਂ ਦੀ ਸ਼ਰਮ ਹੈਗੀ ਆ, ਪਰ ਤੁਹਾਨੂੰ ਸ਼ਰਮ ਨਹੀਂ ਹੈਗੀ ਤੁਸੀਂ, ਕਿਉਂਕਿ ਬੇਸ਼ਰਮ ਜੇ। ਤੁਹਾਨੂੰ ਵਿਊ ਨਾਲ, ਪੈਸਿਆਂ ਨਾਲ ਮਤਲਬ ਆ, ਤੁਸੀਂ ਕੁਛ ਵੀ ਕਰ ਸਕਦੇ ਜੇ। ਤੁਸੀਂ ਆਪਣੀ ਧੀ ਨੂੰ ਵੀ ਵਲੌਗਰ ਬਣਾਤਾ, ਆਪ ਖੁਦ ਵੀ ਜਨਾਨੀਆਂ ਦਿਖਾ ਦਿਖਾ ਪੈਸੇ ਕਮਾ ਰਹੇ ਹੋ। ਫਿਰ ਜਦੋਂ ਤੁਹਾਨੂੰ ਲੋਕੀ ਬੈਡ ਕਮੈਂਟ ਕਰਦੇ ਆ ਤੇ ਫਿਰ ਤੁਹਾਡੇ ਤੋਂ ਸਹਿਆ ਨਹੀਂ ਜਾਂਦਾ, ਲੋਕਾਂ ਨੂੰ ਆਣ ਕੇ ਤੇ ਗਿਆਨ ਦਿੰਦੇ ਜੇ, ਗਲਤ ਬੋਲਦੇ ਜੇ। ਹਿੰਮਤ ਰੱਖਿਆ ਕਰੋ ਫਿਰ ਸੁਣਦੀ ਬਹਿ ਗਿਆ।
ਪਤਾ ਨਹੀਂ ਜਿਹੜੇ ਦੇਖਣੇ ਵਾਲੇ ਉਹਨਾਂ ਦੇ ਕੀ ਵਿਚਾਰ ਹੋਣਗੇ, ਕੀ ਨਹੀਂ ਹੈ। ਉਹ ਸਾਡਾ ਦਿਲ ਹੈ ਵੀ ਸਾਨੂੰ ਪਤਾ ਵੀ ਸਾਨੂੰ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਨਾ। ਇੱਕ ਜਦੋਂ ਧੀ ਧਿਆਣੀ ਦੀ ਕੁੱਖ ਭਰਦੀ ਹੈ ਨਾ, ਉਹ ਬਾਪ ਨੂੰ ਜਿਹੜੀ ਫੀਲਿੰਗ ਹੁੰਦੀ ਜਾਂ ਮਾਂ ਨੂੰ ਉਹਦੀ ਫੀਲਿੰਗ ਹੁੰਦੀ ਹੈ ਵੀ ਸਾਡੇ ਬੱਚੇ ਦਾ ਵਸੇਬਾ ਹੋ ਗਿਆ, ਉਹ ਅਸੀਂ
ਇਹੀ ਗੱਲ ਤੇਰੀ ਘਰ ਵਾਲੀ ਕਹਿੰਦੀ ਨਾ ਲੋਕਾਂ ਨੂੰ, ਤਾਂ ਵੀ ਕਹਿ ਲੈਂਦੇ ਕਿ ਚਲੋ ਹਨਾ ਇੱਕ ਜਨਾਨੀ ਕਹਿ ਰਹੀ ਆ ਦੂਸਰੀ ਔਰਤ ਬਾਰੇ, ਪਰ ਤੈਨੂੰ ਭੋਰਾ ਵੀ ਸੰਗ ਸ਼ਰਮ ਹੈਗੀ ਆ ਕਿ ਤੂੰ ਆਪਣੀ ਧੀ ਬਾਰੇ ਦੱਸ ਰਿਹਾ? ਅਗਰ ਜੇ ਤੁਹਾਨੂੰ ਇੰਨੀ ਜ਼ਿਆਦਾ ਖੁਸ਼ੀ ਆ, ਮੰਨ ਲਿਆ ਕਿ ਸਭ ਨੂੰ ਖੁਸ਼ੀ ਹੁੰਦੀ ਆ, ਜੇ ਤੂੰ ਇੰਨਾ ਜ਼ਿਆਦਾ ਖੁਸ਼ ਸੀ ਤਾਂ ਕੈਮਰਾ ਆਫ ਕਰਕੇ ਆਪਣੇ ਘਰ ਦੇ ਵਿੱਚ ਜੋ ਵੀ ਤੁਸੀਂ ਖੁਸ਼ੀ ਮਨਾਉਣੀ ਸੀ, ਜੋ ਵੀ ਕਰਦੇ ਕਰ ਲੈਂਦੇ, ਪਰ ਇੱਥੇ ਕੈਮਰਾ ਔਨ ਕਰਕੇ ਲੋਕਾਂ ਨੂੰ ਦੱਸਣ ਦੀ ਕੀ ਲੋੜ ਸੀ ਤੁਹਾਨੂੰ? ਲੋਕਾਂ ਨੂੰ ਤਾਂ ਪਹਿਲਾਂ ਹੀ ਪਤਾ ਹੈ ਕਿ ਤੇਰੀ ਕੁੜੀ ਮਾਂ ਬਣਨ ਵਾਲੀ ਆ, ਡਾਇਰੈਕਟ ਬੋਲ ਦਿੰਦੇ ਅਸੀਂ। ਬੇਸ਼ਰਮਾ।
ਡਾਕਟਰਾਂ ਨੇ ਦੱਸ ਕੇ ਭੇਜਿਆ ਹੋਣਾ ਤੇ ਕਿਆ ਦੱਸਿਆ, ਜਿਹੜੀਆਂ ਬਲੱਡ ਬਲੂਡ ਵਾਲੀਆਂ ਜਿਹੜੀਆਂ ਰਿਪੋਰਟਾਂ ਹੈਗੀਆਂ, ਇਹ ਮੈਂ ਦੇਖ ਲੈਂਦਾ। ਮੈਂ ਵੀ ਥੋੜਾ ਟਾਈਮ ਡਾਕਟਰ ਦੇ ਕੋਲ ਲਾਇਆ ਹੋਇਆ ਵੀ ਬਲੱਡ ਦੀਆਂ ਰਿਪੋਰਟਾਂ ਦੇ ਵਿੱਚ ਥੋੜੇ ਕੁ ਮਤਲਬ ਕਿ ਟੈਸਟਾਂ ਦੇ ਵਿੱਚ ਉੱਪਰ ਥੱਲੇ ਹੈਗਾ ਏ, ਬਾਕੀ ਟੋਟਲੀ ਨਾਰਮਲ ਹੈਗੇ ਆ।
ਤੁਹਾਨੂੰ ਸਿਰਫ ਦਾ ਸਿਰਫ ਵਿਊ ਨਾਲ ਮਤਲਬ ਆ, ਕਿਉਂਕਿ ਤੁਹਾਡੇ ਵਿਊ ਡਾਊਨ ਜਾ ਰਹੇ ਆ ਨਾ, ਸੋ ਇਸ ਕਰਕੇ ਤੁਸੀਂ ਆਹ ਨਵਾਂ ਹੀ ਕੰਮ ਸ਼ੁਰੂ ਕੀਤਾ ਹੈ। ਕਹਿੰਦਾ ਮੈਂ ਡਾਕਟਰ ਨਾਲ ਲੱਗਾ ਰਿਹਾ ਏ। ਜੇ ਡਾਕਟਰ ਨਾਲ ਲੱਗਾ ਰਿਹਾ ਏ ਨਾ, ਤੇ ਫਿਰ ਉੱਥੇ ਲੱਗਾ ਰਹਿੰਦਾ, ਉੱਥੇ ਕੰਮ ਕਰਨ ਲੱਗ ਜਾਂਦਾ। ਇੱਥੇ YouTube ਤੇ ਕੀ ਅੰਬ ਲੈਣ ਆਇਆ ਵਾ?
ਚਲੋ ਜਦੋਂ ਜੈਸਮੀਨ ਪੈਦਾ ਹੋਈ ਸੀਗੀ, ਉਸ ਸਮੇਂ ਵੀ ਚਲੋ ਅਸੀਂ ਡਾਕਟਰਾਂ ਦੇ ਕੋਲ ਕੇਅਰ ਵਾਸਤੇ ਜਾਂਦੇ, ਤੇ ਉਹਤੇ ਪਹਿਲਾਂ ਜਦੋਂ ਸਾਡੇ ਜਨਮ ਹੋਏ ਜਦ ਤਾਂ ਡਾਕਟਰ ਕਿਤੇ ਕਿਤੇ ਹੁੰਦੇ ਸੀਗੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਅਸੀਂ ਪਲ ਪੁਲ ਕੇ ਨਾਲੇ ਤਕੜੇ ਹੱਟੇ ਕੱਟੇ। ਹੁਣ ਤਾਂ ਭਾਈ ਡਾਕਟਰਾਂ ਦੇ ਸਹਾਰੇ ਚੱਲਦਾ ਸਾਰਾ system, time to time doctor ਵੀ ਡਰਾ
ਜੇ ਤੂੰ ਪਹਿਲੇ ਜ਼ਮਾਨੇ ਦੀ ਗੱਲ ਕਰਦਾ ਨਾ, ਪਹਿਲੇ ਜ਼ਮਾਨੇ ਦੇ ਵਿੱਚ ਸਾਰਾ ਕੁਛ ਹੀ ਠੀਕ ਹੁੰਦਾ, ਤੁਹਾਡੇ ਵਾਂਗੂ ਲੋਕ ਇਦਾਂ ਗੰਦ ਨਹੀਂ ਸੀ ਪਾਉਂਦੇ, ਇੰਨੇ ਜ਼ਿਆਦਾ ਫੋਨ ਨਹੀਂ ਸੀ ਹੁੰਦੇ। ਹੁਣ ਤੇ ਵਲੋਗਰਾਂ ਨੇ ਵਲੋਗ ਬਣਾ ਬਣਾ ਕੇ ਮੱਤ ਮਾਰੀ ਪਈ ਲੋਕਾਂ ਦੀ। ਜੇ ਤੂੰ ਉਸ ਭਲੇ ਜ਼ਮਾਨੇ ਦੀਆਂ ਗੱਲ ਕਰਦਾ ਏ ਕਿ ਉਦੋਂ ਡਾਕਟਰ ਇਦਾਂ ਹੁੰਦੇ ਸੀ, ਬੱਚੇ ਇਦਾਂ ਹੁੰਦੇ, ਫਲਾਨਾ ਢਮਕਾਨਾ, ਜੋ ਵੀ ਕਹਿਣਾ ਚਾਹੁੰਦਾ ਤੂੰ, ਠੀਕ ਆ ਨਾ, ਉਦੋਂ ਜ਼ਮਾਨਾ ਠੀਕ ਸੀ। ਹੁਣ ਦੇ ਜ਼ਮਾਨੇ ਵਿੱਚ ਤੁਸੀਂ ਤੁਹਾਡੇ ਵਰਗਿਆਂ ਨੇ ਗੰਦ ਪਾਇਆ ਵਾ ਤੇ ਹੁਣ ਉਸ ਭਲੇ ਜ਼ਮਾਨਿਆਂ ਨੂੰ ਤੂੰ ਤਰਸਣ ਦਿਆ ਵਾ। ਉਦੋਂ ਆ ਫੋਨ ਨਹੀਂ ਸੀ ਹੁੰਦੇ, ਇੰਨਾ ਗੰਦ ਨਹੀਂ ਸੀ ਹੁੰਦਾ, ਜਿਹੜੇ ਵਲੌਗ ਬਣਾ ਬਣਾ ਕੇ ਤੁਸੀਂ ਗੰਦ ਵਿਖਾਉਂਦੇ ਜੇ ਲੋਕਾਂ ਨੂੰ।
ਰੱਖਦੇ ਆ ਥੋੜੇ ਜਿਹੇ। ਹੁਣ ਤੁਹਾਨੂੰ ਡਾਕਟਰਾਂ ਨੇ ਕਿਹਾ ਕਿਹਾ ਤਾਂ ਤੁਸੀਂ ਦੱਸੋ ਮੈਨੂੰ ਹੁਣ ਪ੍ਰਾਹੁਣਾ ਸਾਹਿਬ।
ਨਹੀਂ, ਡਾਕਟਰ ਤਾਂ ਕਹਿੰਦੇ ਜੀ ਵੀ ਠੀਕ ਆ ਜੀ ਸਾਰਾ ਕੁਝ ਹਨਾ।
ਅੱਛਾ।
ਤੇ ਬਾਕੀ ਕੇਅਰ ਰੱਖੋ ਕਹਿੰਦੇ ਆਪਣੀ, ਤੇ ਭਾਈ ਮਤਲਬ ਖੁਰਾਕ ਰੱਖੋ।
ਫਰੂਟ ਵਗੈਰਾ ਖਾਓ।
ਹਾਂਜੀ, ਹਾਂ।
ਨਾਰੀਅਲ ਪਾਣੀ ਵਗੈਰਾ ਪੀਓ।
ਬੇਸ਼ਰਮ ਪਿਓ ਕਹਿੰਦਾ ਏ ਕਿ ਤੈਨੂੰ ਪ੍ਰਾਹੁਣਾ ਸਾਹਿਬ ਡਾਕਟਰ ਨੇ ਕੀ ਦੱਸਿਆ? ਡਾਕਟਰ ਨੇ ਕੀ ਦੱਸਿਆ ਹੈ ਕਿ ਨਾਰੀਅਲ ਪਾਣੀ ਪੀਓ, ਰੈਸਟ ਕਰੋ, ਫਲਾਨਾ ਢਮਕਾਨਾ ਕਰੋ, ਜੋ ਵੀ ਕਰੋ। ਪਰ ਡਾਕਟਰ ਨੇ ਇਹ ਨਹੀਂ ਦੱਸਿਆ ਕਿ ਜਿਹੜੇ ਤੁਸੀਂ ਆ ਵਲੌਗ ਦੇ ਚੱਕਰ ਦੇ ਵਿੱਚ ਘੁੰਮਦੇ ਫਿਰਦੇ ਰਹਿੰਦੇ ਹੋ ਇੰਨੀ ਗਰਮੀ ਦੇ ਵਿੱਚ, ਉਹ ਨਹੀਂ ਤੁਹਾਨੂੰ ਡਾਕਟਰ ਨੇ ਦੱਸਿਆ ਕਿ ਉਹ ਵੀ ਘਰੇ ਬੈਠੋ। ਕੰਮ ਤੇ ਪਹਿਲਾਂ ਨਹੀਂ ਸੀ ਕਰਦੀ, ਚੁੱਪ ਕਰਕੇ ਤੇ ਬੈਠੀ ਰਹਿੰਦੀ ਹੁੰਦੀ ਸੀ ਮੰਜੇ ਤੇ ਚੌਂਕੜਾ ਮਾਰ ਕੇ, ਜਿੱਥੇ ਬਹਿ ਗਈ ਸੋ ਬਹਿ ਗਈ, ਉਹ ਤੋਂ ਹਿਲਦੀ ਨਹੀਂ ਹੁੰਦੀ। ਕੰਮ ਤੇ ਪਹਿਲਾਂ ਵੀ ਇਹਦੀ ਜਠਾਣੀ ਸਾਰਾ ਕਰਦੀ ਸੀ, ਹੁਣ ਤੇ ਚਲੋ ਬਹਾਨਾ ਮਿਲ ਗਿਆ। ਤੇ ਜਿਹੜਾ ਅਵਾਰਾ ਫਿਰਦੀ ਰਹਿੰਦੀ ਆ, ਉਹ ਨਹੀਂ ਡਾਕਟਰ ਨੇ ਦੱਸਿਆ?
बात तो सही है।
ਕਨਫਿਊਜ਼ ਹੋ ਜਾਂਦੇ ਆ ਵੀ ਥੋੜੀ ਜਿਹੀ ਸ਼ਰਮ ਕਰਕੇ ਵੀ ਚਲੋ ਨਹੀਂ ਦੱਸ ਸਕੇ ਹੈਗੇ ਇਹ ਤੁਹਾਨੂੰ, ਹਨਾ ਵੀ।
ਤੁਹਾਨੂੰ ਸ਼ਰਮ ਕਿਸੇ ਚੀਜ਼ ਦੀ ਵੀ ਨਹੀਂ ਹੈ। ਜੇ ਤੁਹਾਨੂੰ ਸ਼ਰਮ ਹੁੰਦੀ ਤੇ ਤੁਸੀਂ ਇਹ ਵਲੌਗ ਬਣਾ ਕੇ ਨਾ ਦੱਸਦੇ। ਇਹ ਹੁਣ ਆਈ ਹੈ ਮੈਡਮ, ਹੁਣ ਲੋਕਾਂ ਨੂੰ ਗਿਆਨ ਦੇਊਗੀ ਕਿ ਕਿੱਦਾਂ ਲੋਕੀ ਬੋਲਦੇ, ਕੀ ਕਰਦੇ ਆ। ਤੇ ਤੇਰੇ ਘਰ ਵਾਲੇ ਨੇ ਤੇ ਸਾਰਾ ਕੁਛ ਹੀ ਅੱਗੇ ਰੱਖਤਾ ਲੋਕਾਂ ਨੂੰ, ਇੱਕ ਮਿੰਟ ਦੇ ਵਿੱਚ ਸਾਰਾ ਕੁਝ ਦੱਸਦਾ ਹਨਾ, ਰਿਪੋਰਟਾਂ ਵੀ ਲੋਕਾਂ ਨੂੰ ਸ਼ੋਅ ਕਰਤੀਆਂ, ਸਾਰਾ ਕੁਝ ਦੱਸਤਾ, ਤੇ ਤੇਰੀ ਵਾਰੀ ਹੁਣ ਆਈ ਆ, ਹੁਣ ਲੋਕਾਂ ਨੂੰ ਗਿਆਨ ਦੇਣ ਲੱਗ ਪਈ ਆ ਕਿ ਸਾਨੂੰ ਸ਼ਰਮ ਆਉਂਦੀ ਆ। ਤੁਹਾਨੂੰ ਸ਼ਰਮ ਕਾਹਦੀ ਆ? ਤੁਸੀਂ ਤੇ ਹੈਗੇ ਹੀ ਬੇਸ਼ਰਮ ਜੇ। ਮਾਂ ਦਾ ਫਰਜ਼ ਹੁੰਦਾ ਹੈ ਆਪਣੀ ਧੀ ਨੂੰ ਰੋਕਣਾ ਟੋਕਣਾ ਜੋ ਵੀ ਹੈ। ਤੁਸੀਂ ਤੇ ਆਪ ਵਲੌਗ ਬਣਾਉਂਦੇ ਜੇ, ਤੁਸੀਂ ਤਾਂ ਆਪ ਰਲੇ ਜੇ ਨਾਲ।
ਵੀ ਕਈ ਕਮੈਂਟ ਵੀ ਆਉਂਦੇ ਤੇ ਮਾੜੇ ਚੰਗੇ, ਚਲੋ ਜਿਸ ਤਰ੍ਹਾਂ ਦਾ ਬੰਦਾ ਹੈਗਾ ਉਵੇਂ ਦੇ ਕਮੈਂਟ ਕਰ ਦਿੰਦੇ ਆ, ਪਰ ਕਈ ਵਾਰ ਇੱਕਣ ਦਾ ਕਮੈਂਟ ਹੁੰਦਾ ਤਾਂ ਦਿਲ ਦੁਖਦਾ।
ਸਹੀ ਹੈ।
ਜੇ ਤੁਹਾਡਾ ਇੰਨਾ ਜ਼ਿਆਦਾ ਦਿਲ ਦੁਖਦਾ ਹੈ ਨਾ ਕਿ ਸਾਨੂੰ ਲੋਕੀ ਬੈਡ ਕਮੈਂਟ ਕਰਦੇ ਆ ਜਾਂ ਕੁਛ ਵੀ ਆ, ਤੁਸੀਂ ਗੰਦ ਦਿਖਾਉਂਦੇ ਹੋ, ਗੰਦ ਨਾ ਪਾਓ ਤੇ ਲੋਕੀ ਤੁਹਾਨੂੰ ਆਪੇ ਬੈਡ ਕਮੈਂਟ ਨਾ ਕਰਨ। ਹੋਰ ਵੀ ਵਲੌਗ ਬਣਾਉਂਦੇ ਆ ਲੋਕੀ, ਉਹਨਾਂ ਨੂੰ ਕਿਉਂ ਨਹੀਂ ਲੋਕੀ ਬੈਡ ਕਮੈਂਟ ਕਰਦੇ? ਆ ਜਿਹੜੇ ਚਾਰ ਪੰਜ ਹੈਗੇ ਆ ਵਲੌਗਰ, ਇਹਨਾਂ ਨੂੰ ਹੀ ਕਿਉਂ ਲੋਕੀ ਟਾਰਗੇਟ ਕਰਦੇ ਆ? ਕਿਉਂਕਿ ਇਹਨਾਂ ਵਿੱਚ ਕੋਈ ਕਮੀਆਂ ਪੇਸ਼ੀਆਂ ਹੋਣਗੀਆਂ। ਜਾ ਕੇ ਕਿਤੇ ਸਰਚ ਕਰ ਲਓ, ਇੰਨੇ ਜ਼ਿਆਦਾ ਵਲੌਗਰ ਆ, ਉਹਨਾਂ ਦੇ ਵਲੌਗ ਜਾ ਕੇ ਦੇਖ ਲਓ ਤੇ ਆਪਣੇ ਵਲੌਗ ਜਾ ਕੇ ਦੇਖ ਲਓ। ਤੁਸੀਂ ਤਾਂ ਐਡੇ ਜ਼ਿਆਦਾ ਬੇਸ਼ਰਮ ਜੇ ਤੇ ਲੋਕਾਂ ਨੂੰ ਨਹੀਂ ਉਹ ਚੀਜ਼ ਵਧੀਆ ਲੱਗਦੀ, ਤਾਂਹੀਓ ਲੋਕੀ ਤੁਹਾਨੂੰ ਉਹ ਕਮੈਂਟ ਕਰਦੇ ਆ, ਠੀਕ ਆ ਨਾ?
ਮੰਨ ਲਓ 100 ਚੋਂ 95 ਬੰਦੇ ਸਾਨੂੰ ਸਹੀ ਗਿਣਦੇ ਆ, ਅਸੀਂ ਜੇ ਹੁਣ 5 ਉਹਨਾਂ ਚੋਂ ਹੈਗੇ ਆ ਮਾੜੇ, ਹੁਣ ਅਸੀਂ ਉਹਨਾਂ ਨੂੰ ਸੁਧਾਰ ਥੋੜੀ ਸਕਦੇ ਆ ਜੀ, ਹਨਾ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਇਹ
ਜਿੰਨੀ ਭਾਸ਼ਾ ਫਰਕ ਹੁੰਦਾ ਹੈ, ਸਮਝੋ
ਬੰਦੇ ਦੀ ਆਪਣੀ ਸੋਚ ਹੁੰਦੀ ਹੈ ਜੀ।
ਹਾਂ ਬਸ।
ਤੁਹਾਡੀ ਆਪਣੀ ਸੋਚ ਕਿੰਨੀ ਕੁ ਆ, ਤੁਸੀਂ ਆਪਣੇ ਵੱਲ ਖੁਦ ਧਿਆਨ ਦਿਓ ਕਿ ਤੁਹਾਡੀ ਆਪਣੀ ਸੋਚ ਕਿੰਨੀ ਕੁ ਸਹੀ ਆ। ਤੁਸੀਂ ਪਹਿਲਾਂ ਆਪਣੀ ਸੋਚ ਬਾਰੇ ਸੋਚੋ, ਲੋਕਾਂ ਬਾਰੇ ਨਾ ਇੰਨਾ ਸੋਚੋ, ਠੀਕ ਆ ਨਾ? 95% ਲੋਕ ਕਹਿੰਦੇ ਆ ਕਿ ਸਾਨੂੰ ਵਧੀਆ ਬੋਲਦੇ, ਕੋਈ ਨਹੀਂ ਤੁਹਾਨੂੰ 95% ਵਧੀਆ ਬੋਲਦੇ, ਸਾਰੇ ਤੁਹਾਨੂੰ ਗਾਲਾਂ ਹੀ ਕੱਢਦੇ ਆ। ਤੁਹਾਡੀ ਵੀਡੀਓ ਦੇ ਵਿੱਚ ਸਿਰਫ 5-6 ਕਮੈਂਟ ਹੁੰਦੇ ਆ ਜਿਹੜੇ ਵਧੀਆ ਹੁੰਦੇ ਆ, ਬਾਕੀ ਸਾਰੇ ਨੈਗੇਟਿਵ ਹੀ ਹੁੰਦੇ ਆ। ਉਹ ਵੀ ਤੁਸੀਂ ਨਾਲੋਂ ਨਾਲ ਡਿਲੀਟ ਕਰਦੇ ਹੋ ਜਾਂ ਉਹਨਾਂ ਦਾ ਰਿਪਲਾਈ ਤੁਸੀਂ ਇਹੋ ਜਿਹਾ ਕਰਦੇ, ਤੁਹਾਨੂੰ ਬੋਲਣ ਦੀ ਅਕਲ ਨਹੀਂ ਹੈਗੀ। ਤੁਸੀਂ ਉਹਨਾਂ ਨਾਲ ਅਗਲੇ ਨਾਲ ਲੜਦੇ ਜੇ ਕਮੈਂਟਾਂ ਦੇ ਵਿੱਚ, ਚੈੱਕ ਕਰ ਲਿਆ ਕਰੋ।
ਹਾਂ, ਕੋਈ ਮਾੜਾ ਬੋਲਦਾ ਪਿਆ ਬੋਲਦਾ, ਬੋਲੀ ਜਾਓ, ਰੱਜ ਕੇ ਬੋਲੋ ਤੁਸੀਂ ਆਪਣਾ ਜੀ ਖੁਸ਼ ਕਰੋ।
ਭਲਾ ਹੀ ਹੋਵੇ, ਗੱਲ ਖਤਮ, ਭਲਾ ਹੀ ਹੋਵੇ
ਬਸ ਸਿੱਧੀ ਗੱਲ ਆ, ਅਸੀਂ ਨਹੀਂ ਪਰਵਾਹ ਕਰਦੇ ਉਹਨਾਂ ਦੀ, ਨਾ ਅਸੀਂ ਕਰਨੀ ਹੈ।
ਬਸ।
ਵਾਹਿਗੁਰੂ ਪਤਾ ਨਹੀਂ ਕਿਵੇਂ ਛਿੜ ਗਈ ਟੌਪਿਕ, ਇਹ ਟੌਪਿਕ ਛਿੜ।
ਅਸੀਂ
ਕਹਿੰਦਾ ਅਸੀਂ ਨਹੀਂ ਪਰਵਾਹ ਕਰਦੇ, ਸਾਨੂੰ ਨਹੀਂ ਪਰਵਾਹ। ਜੇ ਤੈਨੂੰ ਪਰਵਾਹ ਨਹੀਂ ਸੀ ਲੋਕਾਂ ਦੀ ਬੈਡ ਕਮੈਂਟਾਂ ਦੀ ਤੇ ਫਿਰ ਇੱਥੇ ਆਣ ਕੇ ਤੂੰ ਲੋਕਾਂ ਨੂੰ ਰਿਪਲਾਈ ਨਾ ਕਰਦਾ, ਠੀਕ ਆ ਨਾ? ਤੇਰੀ ਬੋਲੀ ਤੋਂ ਪਤਾ ਲੱਗ ਗਿਆ ਕਿ ਤੂੰ ਕਿੰਨੀ ਕੁ ਲੋਕਾਂ ਦੀ ਇੱਜ਼ਤ ਕਰਦਾ ਹੈ। ਬਾਕੀ ਪਰਵਾਹ ਦੀ ਗੱਲ ਨਾ ਤੂੰ ਕਰ, ਮਿਰਚਾਂ ਤਾਂ ਤੈਨੂੰ ਲੱਗੀਆਂ ਏ, ਤਾਈਓ ਤਾਂ ਤੈਨੂੰ ਫਰਕ ਪੈ ਰਿਹਾ। ਜੇ ਤੈਨੂੰ ਫਰਕ ਨਾ ਪੈਂਦਾ ਹੁੰਦਾ ਤੇ ਤੂੰ ਇੱਥੇ ਆਣ ਕੇ ਬੋਲਣਾ ਥੋੜਾ ਸੀ। ਆਪਣੇ ਵੱਲ ਨਾ ਦੇਖਿਓ, ਬਸ ਲੋਕਾਂ ਦੇ ਬੈਡ ਕਮੈਂਟ ਦੇਖਿਓ। ਕੁਛ ਤੁਹਾਡੇ ਵਿੱਚ ਕਮੀਆਂ ਹੋਣਗੀਆਂ ਤਾਂ ਤਾਈਓ ਲੋਕੀ ਤੁਹਾਨੂੰ ਬੈਡ ਬੋਲਦੇ ਆ। ਡੰਗਰੋ ਸੁੱਡ ਲੋ।
ਨਹੀਂ, ਉਹਨਾਂ ਦੀਆਂ ਚੰਗੀਆਂ ਗੱਲਾਂ ਕੈਚ ਵੀ ਕਰੀਆਂ, ਜੋ ਉਹਨਾਂ ਨੇ ਗੱਲਾਂ ਕਹੀਆਂ ਉਹ
ਅਸਰ ਨਾ ਚੱਲ ਜਵੇ। ਹਾਂ, ਚੰਗੀਆਂ ਗੱਲਾਂ ਵੀ ਹੋਈਆਂ ਜਿੱਥੇ ਬੱਚਾ
ਹਾਂ।
ਕੈਚ ਵੀ ਕਰੀਆਂ, ਇਹ ਜਿਹੀਆਂ ਗੱਲ।
ਸੁਧਰ ਜਾਂਦਾ। ਹਾਂ
ਹਾਲੇ ਮੰਮੀ ਜ਼ਰੂਰ ਗਾਲਾਂ ਕੱਢ ਦਿੰਦੇ, ਮੈਂ ਮੰਮੀ ਨੂੰ ਕਹਿ ਦਿੰਦੀ, ਮੈਂ ਕਿਹਾ ਮੰਮੀ ਤੁਸੀਂ ਉਹਨਾਂ ਨੂੰ ਗਾਲਾਂ ਕੱਢਦੇ, ਅੱਧੇ ਦਾ ਪਾਪ ਉਹਨਾਂ ਦੇ ਵੈਸੇ ਹੀ ਧੋ ਹੋਈ ਜਾਂਦੇ।
ਹਾਂ, ਇਹ
ਕਹਿੰਦੀ ਮੰਮੀ ਇਹਨਾਂ ਨੂੰ ਗਾਲਾਂ ਵੀ ਕੱਢਦੀ ਆ ਜਿਹੜੇ ਮਤਲਬ ਬੈਡ ਬੋਲਦੇ ਆ। ਤੇ ਮੰਮੀ ਤੁਹਾਨੂੰ ਨਹੀਂ ਸਮਝਾ ਸਕਦੀ ਕਿ ਤੁਸੀਂ ਵੀ ਨਾ ਗੰਦ ਪਾਓ? ਉਹੀ ਗੱਲ ਨਾ ਕਿ ਆਪਣੀ ਗਲਤੀ ਨਹੀਂ ਮੰਨਣੀ ਤੇ ਲੋਕਾਂ ਨੂੰ ਕਹਿਣਾ ਹੈ ਕਿ ਲੋਕ ਗਲਤ ਆ।
ਤੇ ਉਹੋ ਜਿਹੀ ਮਾਂ ਵਾ, ਤੇ ਮਾਂ ਲੋਕਾਂ ਨੂੰ ਜੋ ਗਾਲਾਂ ਕੱਢਦੀ ਆ, ਬਦਅਸੀਸਾਂ ਦਿੰਦੀ ਆ, ਤੇ ਤੁਸੀਂ ਆਪਣੇ ਮਤਲਬ ਬੱਚਿਆਂ ਨੂੰ ਸਮਝਾਓ ਨਾ ਕਿ ਤੁਸੀਂ ਇਹ ਕੰਮ ਛੱਡ ਦਿਓ। ਤੁਹਾਡੀ ਗੱਲ ਦੇ ਵਿੱਚ ਕੋਈ ਵਲੌਗ ਵਾਲੀ ਹੁੰਦੀ ਆ? ਤੁਸੀਂ ਤੇ ਗੰਦ ਪਾਉਂਦੇ ਜੀ ਨਿਗਰਾ। ਤੁਹਾਨੂੰ ਵਲੌਗ ਬਣਾਉਣ ਤੋਂ ਨਹੀਂ ਕੋਈ ਰੋਕਦਾ, ਪਰ ਤੁਹਾਡੀਆਂ ਹਰਕਤਾਂ ਨਹੀਂ ਠੀਕ। ਚੰਗੇ ਵਲੌਗ ਬਣਾਓ।
ਇਹ ਵੀ ਗੱਲ ਹੈ ਕਿ ਅਸੀਂ ਮਾੜਾ ਬੋਲਦੇ ਹਾਂ।
ਗੱਲ ਤਾਂ ਇਹ ਆ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ, ਠੀਕ ਆ, ਚੱਲੀ ਜਾਣ ਦੋ।
ਨਹੀਂ, ਮੰਮੀ ਵੀ ਤਾਂ ਬੋਲਦੀ ਸੀ ਕਿਉਂਕਿ ਦਿਲ ਇਹਨਾਂ ਦਾ ਵੀ ਦੁਖਦਾ ਤੇ ਇਹ ਵੀ ਤਾਂ ਮਾਂ ਹੀ।
ਗੱਲ ਹੈ ਹੈ ਹੀ ਹੈ।
ਹੂੰ।
ਹਾਂ, ਮਾਵਾਂ ਨੂੰ ਤਾਂ ਜ਼ਿਆਦਾ।
ਆਪਣੇ ਧੀ।
ਜੇ ਮਾਵਾਂ ਦਾ ਇੰਨਾ ਜ਼ਿਆਦਾ ਦਿਲ ਦੁਖਦਾ ਹੈ ਨਾ, ਤੇ ਫਿਰ ਮਾਵਾਂ ਆਪਣੇ ਧੀਆਂ ਪੁੱਤਾਂ ਨੂੰ ਸਮਝਾਉਣ, ਕੋਈ ਚੰਗੀ ਸਿੱਖਿਆ ਦੇਣ ਕਿ ਤੁਸੀਂ ਨਾ ਗੰਦ ਪਾਓ ਜਿਹਦੇ ਵਿੱਚ ਲੋਕੀ ਤੁਹਾਨੂੰ ਗਲਤ ਬੋਲਦੇ ਆ, ਕੋਈ ਤੁਹਾਡੇ ਵਿੱਚ ਗਲਤੀਆਂ ਹੋਣਗੀਆਂ ਤੇ ਆਪਣੀਆਂ ਉਹ ਗਲਤੀਆਂ ਨੂੰ ਸੁਧਾਰੋ। ਤੀਜੇ ਕੁ ਦਿਨ ਤੁਸੀਂ ਬਸ ਸ਼ਾਪਿੰਗ ਤੇ ਚੱਲ ਜਾਓ, ਆਪਣਾ ਜਲੂਸ ਤੁਸੀਂ ਆਪ ਕੱਢਦੇ ਜੇ। ਆਪ ਕਿਵੇਂ ਸ਼ਾਪ ਤੇ ਜਾ ਕੇ ਬੋਲਦੀ ਆ, ਆਪਣੀਆਂ ਹਰਕਤਾਂ ਦੇਖਿਆ ਕਰ ਕਿਹੋ ਜਿਹੀਆਂ ਹਰਕਤਾਂ ਕਰਦੀ ਆ। ਤੇ ਹੁਣ ਤੁਸੀਂ ਆ ਰਿਪੋਰਟਾਂ ਲੈ ਕੇ ਆ ਗਏ ਜੇ, ਤੇ ਲੋਕਾਂ ਨੇ ਤੁਹਾਨੂੰ ਗਾਲਾਂ ਹੀ ਕੱਢਣੀਆਂ, ਹੋਰ ਲੋਕਾਂ ਨੇ ਤੁਹਾਨੂੰ ਹਾਰ ਥੋੜ੍ਹਾ ਪਾਉਣੇ ਆ।
ਇਹ ਮੈਂ ਇੱਕ ਗੱਲ, ਹਾਂਜੀ, ਹਾਂ ਹਾਂ,
ਕੁੱਤੇ ਦਾ ਕੰਮ ਕੀ ਹੁੰਦਾ? ਭੌਂਕਣਾ, ਹਨਾ? ਉਹਨੇ ਭੌਂਕਣਾ ਹੀ ਭੌਂਕਣਾ ਬਸ। ਉਹ ਭੌਂਕਣਾ, ਉਹਨੂੰ ਰੋਟੀ ਮਿਲਦੀ ਹੈ,
ਬਸ ਬਸ।
ਸਹੀ ਗੱਲ ਆ।
ਠੀਕ ਹੈ ਨਾ? ਤਾਂ ਭੌਂਕਦਾ। ਜਿੱਦਣ ਉਹ ਰੋਟੀ ਮਿਲਣ ਤੇ ਹਟ ਗਈ ਨੇ, ਭੌਂਕਣ ਤੇ ਹਟ ਜਾਣਾ।
ਲਓ ਜੀ, ਹੁਣ ਲੋਕਾਂ ਨੂੰ ਕੁੱਤਿਆਂ ਦੱਸਦਾ ਕਿ ਲੋਕਾਂ ਦਾ ਕੰਮ ਹੈ ਕੁੱਤੇ, ਕੁੱਤੇ ਜਿਹੜੇ ਹੁੰਦੇ ਆ ਭੌਂਕਦੇ ਰਹਿੰਦੇ ਆ, ਤੇ ਤੁਸੀਂ ਕੀ ਕਰ ਰਹੇ ਹੋ? Same to you uncle, same to you, ਠੀਕ ਆ ਨਾ? ਆਪਣੀਆਂ ਹਰਕਤਾਂ ਵੀ ਦੇਖੋ, ਤੁਸੀਂ ਕੀ ਕਰ ਰਹੇ ਹੋ? ਉਹੋ ਜਿਹਾ ਮੁੱਛਲ ਆ, ਮੁੱਛਲ ਸਹੁਰੇ ਆਣ ਕੇ ਤੇ ਆਪਣੇ ਸਹੁਰੇ ਨੂੰ ਇੱਥੇ ਆਣ ਕੇ ਤੇ ਕਿਵੇਂ ਭਕਾ ਰਿਹਾ ਵਾ, ਤਾਂ ਤੁਸੀਂ ਵੀ ਇਹੀ ਕੁਛ ਕਰ ਰਹੇ ਹੋ। ਅਸੀਂ ਤਾਂ ਫਿਰ ਵੀ ਇੱਜ਼ਤ ਕਰਦੇ ਹਾਂ, ਮਤਲਬ ਕਿ ਲੋਕੀ ਤੁਹਾਨੂੰ ਫਿਰ ਵੀ ਇਹੋ ਜਿਹੇ ਲਫ਼ਜ਼ ਨਹੀਂ ਬੋਲਦੇ, ਕੁੱਤੇ ਕੱਤੇ ਜਾਂ ਕੁਛ ਵੀ ਨਹੀਂ, ਪਰ ਤੁਸੀਂ ਲੋਕਾਂ ਨੂੰ ਬੋਲਦੇ ਜੇ। ਇੱਥੋਂ ਪਤਾ ਲੱਗਦਾ ਤੁਹਾਡੀ ਸੋਚ ਦਾ, ਤੁਹਾਡੀ ਬੋਲੀ ਦਾ।
ਲੱਗਦੇ 40 ਸਾਲ ਦੇ ਹੋ। ਸਾਰੀ ਮੈਨੂੰ ਸੈੱਟ ਚਾਹੀਦੀ ਹੈ ਅੱਜ ਪੂਰੀ ਕਲਰ ਔਰ ਛੋਟੀ ਛੋਟੀ ਕਰਾ ਲਓ, ਠੀਕ ਆ ਨਾ?
ਇਸ ਜਨਾਨੀ ਤੋਂ ਇੰਨੀ ਜ਼ਿਆਦਾ ਖਿਝ ਚੜ੍ਹਦੀ ਹੈ ਨਾ, ਬੇਸ਼ਰਮ ਜਨਾਨੀ ਇੰਨੀ ਓਵਰ ਐਕਟਿੰਗ ਕਰਦੀ ਆ, ਕੋਈ ਕੀ ਦੱਸੇ ਬੰਦਾ ਹੁਣ ਤੁਹਾਨੂੰ ਕਿ ਤੁਸੀਂ ਇਹਦੀਆਂ ਵੀਡੀਓ ਦੇਖਦੇ ਹੀ ਹੋਵੋਗੇ ਕਿੰਨੀ ਜ਼ਿਆਦਾ ਓਵਰ ਐਕਟਿੰਗ ਕਰਦੀ ਆ। ਤੇ ਘਰ ਵਾਲਾ ਇਹਦਾ ਦਰਦ ਨਾਲ ਤੜਫ ਰਿਹਾ ਸੀ, ਉਹਦਾ ਵੀ ਵਲੌਗ ਬਣਾਈ ਗਈ। ਬੰਦਾ ਪੁੱਛੇ ਹੁਣ ਇਹਨੂੰ ਕਿੰਨੀ ਕੁ ਅਕਲ ਹੋਊਗੀ, ਹੁਣ ਇਹ ਆਪ ਹੀ ਦੱਸ ਦੇ। ਹੁਣ ਉਹ ਚਾਹ ਪੀਣ ਦੇ ਤੇ ਉਹਦੀ ਵੀਡੀਓ ਹੀ ਬਣਾਈ ਜਾਂਦੀ ਆ। 10 ਮਿੰਟ ਵਾਸਤੇ ਕੈਮਰੇ ਨੂੰ ਸਾਹ ਲੈ ਲੈਂਦੇ।
ਗਾਇਜ਼, ਹੁਣ ਮੇਰੇ ਦੇਵ ਜੀ ਕੰਮ ਤੇ ਚਲੇ ਗਏ ਨੇ। ਇਹ ਹੁੰਦਾ ਬੰਦਾ, ਇਹ ਆ ਮੇਰਾ ਬੰਦਾ, ਠੀਕ ਹੈ ਨਾ, ਜਿਹੜਾ ਦਰਦ 'ਚ ਦਵਾਈ ਲੈ ਕੇ ਕੰਮ ਤੇ ਜਾਵੇ। ਜਿਹੜੇ ਲੋਕ ਕਹਿੰਦੇ ਨੇ ਨਾ ਵਿਹਲੜਾ ਜਨਾਨੀ ਦੇ ਸਿਰ ਤੇ ਕਮਾਈ ਖਾ ਰਿਹਾ, 15 ਸਾਲਾਂ ਤੋਂ ਅਗਲਾ ਮੈਨੂੰ ਖਵਾ ਰਿਹਾ ਵਾ, ਹੈ ਮੇਰੀ ਹਰ ਇੱਕ ਰੀਝ ਪੁਗਾ ਰਿਹਾ, ਸੋਨੇ ਨਾਲ ਸੋਨਾ, ਚਾਂਦੀ ਨਾਲ ਚਾਂਦੀ, ਸਭ ਕੁਝ ਮੈਨੂੰ ਲੈ ਕੇ ਦੇ ਰਿਹਾ। ਉਹ ਕੌਣ ਲੈ ਕੇ ਦੇ ਰਿਹਾ? ਇਹੀ ਬੰਦਾ ਮੇਰਾ ਲੈ ਕੇ ਦੇ ਰਿਹਾ।
ਤੂੰ ਕਹਿੰਦੀ ਆ ਕਿ ਮੈਨੂੰ ਇਹੀ ਬੰਦਾ ਚੀਜ਼ਾਂ ਲੈ ਕੇ ਦੇ ਰਿਹਾ, ਤੇ ਇਸੇ ਨੇ ਤੈਨੂੰ ਚੀਜ਼ਾਂ ਲੈ ਕੇ ਦੇਣੀਆਂ, ਹੋਰ ਤੈਨੂੰ ਕਿਸੇ ਗੁਆਂਢੀਆਂ ਨੇ ਚੀਜ਼ਾਂ ਲੈ ਕੇ ਦੇਣੀਆਂ? ਸਾਰਿਆਂ ਦੇ ਬੰਦੇ ਘਰ ਵਾਲੇ ਹੀ ਆਪਣੀਆਂ ਘਰ ਵਾਲੀਆਂ ਨੂੰ ਚੀਜ਼ਾਂ ਲੈ ਕੇ ਦਿੰਦੇ ਆ, ਠੀਕ ਆ ਨਾ? ਹੁਣ ਤੂੰ ਕੀ ਚਾਹੁੰਦੀ ਆ ਕਿ ਤੈਨੂੰ ਕੋਈ ਹੋਰ ਚੀਜ਼ਾਂ ਲੈ ਕੇ ਦੇਵੇ? ਬੇਅਕਲੇ, ਪਹਿਲਾਂ ਆਪਣੀਆਂ ਨਾਸਾਂ ਜਿਹੀਆਂ ਸਹੀ ਕਰ, ਜਿਹੜੀਆਂ ਫੁਲਾ ਫੁਲਾ ਕੇ ਗੱਲਾਂ ਕਰਦੀ ਆ, ਸਿੰਡਲ ਜੀ।
ਜੌਬ ਕਰਦੇ ਨੇ, ਕੰਮ ਕਰਦੇ ਨੇ, ਆਪਣੇ ਦਸਾਂ ਨੂੰਹਾਂ ਦੀ ਕਿਰਤ ਕਮਾਈ ਕਰ, ਮਿਹਨਤ ਕਰਕੇ ਖਾਂਦੇ ਨੇ, ਠੀਕ ਆ ਨਾ, ਨਾ ਕਿ ਮੇਰੀ ਕਮਾਈ ਖਾਂਦੇ ਨੇ। ਤਾਂ ਥੋੜਾ ਸੋਚ ਸਮਝ ਕੇ ਬੋਲਿਆ ਕਰੋ, ਇੰਨਾ ਫਾਲਤੂ ਬਕਵਾਸ ਨਾ ਕਰਿਆ ਕਰੋ, ਸਮਝ ਲੱਗੀ? ਰੋਜ਼ ਕੰਮ ਤੇ ਜਾਂਦੇ ਨੇ, ਇੱਕ ਵੀ ਛੁੱਟੀ ਨਹੀਂ ਕਰਦੇ ਹੈਗੇ।
ਬਾਕੀ ਤਾਂ ਮੈਨੂੰ ਗੱਲਾਂ ਬਾਅਦ 'ਚ ਦੱਸੀ, ਤੇ ਪਹਿਲਾਂ ਮੈਨੂੰ ਤੂੰ ਇਹ ਦੱਸ, ਇੰਨੀ ਤਪੀ ਕਿਉਂ ਪਈ ਆ, ਇੰਨੀ ਗੁੱਸੇ ਵਿੱਚ ਕਿਉਂ ਬੋਲ ਰਹੀ ਆ? ਮੇਰੇ ਦੇਵ ਜੀ, ਮੇਰੇ ਦੇਵ ਜੀ ਕਰਦੀ ਰਹੀ ਆਂ, ਤੇਰੇ ਦੇਵ ਜੀ ਦੀਆਂ ਵੀ ਅੱਗੇ ਵੀ ਕਰਤੂਤਾਂ ਕਲਿੱਪਾਂ ਲਾ ਦਾਂਗੇ ਕਿ ਤੇਰਾ ਦੇਵ ਜੀ ਦੇਵ ਜੀ ਸਾਰਾ ਦਿਨ ਕਰਦੀ ਰਹਿੰਦੀ ਆ। ਦੇਵ ਜੀ ਤੇਰੀ ਤੇ ਮਾਸਾ ਜਿੰਨੀ ਵੀ ਕਦਰ ਨਹੀਂ ਕਰਦਾ, ਹਰੇਕ ਦੇ ਸਾਹਮਣੇ ਤੇਰੀ ਬੇਇੱਜ਼ਤੀ ਕਰ ਦਿੰਦਾ ਸਾਰਾ ਦਿਨ। ਦੇਵ ਜੀ, ਕਾਕੇ, ਫਲਾਨੇ ਢਮਕਾਨੇ, ਪਤਾ ਨਹੀਂ ਕੀ ਨਾਮ ਦੇ ਤੇ ਤੂੰ ਉਹਨੂੰ, ਬੇਸ਼ਰਮ ਜਨਾਨੀ। ਸਾਰਿਆਂ ਦੇ ਬੰਦੇ ਕੰਮ ਕਰਦੇ ਆ, ਤੇਰਾ ਕਿਤੇ ਅਲੋਕਾਰ ਨਹੀਂ ਇਕੱਲੇ ਦਾ ਕਰਦਾ, ਠੀਕ ਆ ਨਾ? ਥੋੜਾ ਸੋਚ ਕੇ ਬੋਲਿਆ ਕਰ।
ਤੇਜ਼ ਧੁੱਪ ਆ ਨਾ, ਅੱਗੇ ਮਗਰੋਂ ਮੌਸਮ ਇੰਨਾ ਠੰਡਾ ਰਹਿੰਦਾ, ਮੀਂਹ ਪੈਂਦਾ, ਅੱਜ ਇੰਨੀ ਤਿੱਖੀ ਧੁੱਪ, ਪਤਾ ਨਹੀਂ ਕੀ ਹੋ ਰਿਹਾ, ਮੈਨੂੰ ਕੁਝ ਸਮਝ ਨਹੀਂ ਲੱਗ ਰਹੀ ਕੀ ਬਣੂਗਾ ਕੀ ਨਹੀਂ ਬਣੂਗਾ।
ਇੰਨੀ ਜ਼ਿਆਦਾ ਇਹ ਓਵਰ ਐਕਟਿੰਗ ਕਰਦੀ ਆ ਨਾ ਇਹ ਜਨਾਨੀ, ਇੰਨੀ ਜ਼ਿਆਦਾ ਓਵਰ ਐਕਟਿੰਗ ਕਰਦੀ ਆ ਕਿ ਜਦੋਂ ਤੂੰ ਸ਼ਾਪਿੰਗ ਕਰਨ ਵਾਸਤੇ ਸ਼ਹਿਰ ਬਾਜ਼ਾਰ ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਆ ਚੱਪਲਾਂ ਫਲਾਨਾ ਢਮਕਾਨਾ ਲੈਣ ਵਾਸਤੇ, ਉਦੋਂ ਨਹੀਂ ਤੈਨੂੰ ਗਰਮੀ ਲੱਗਦੀ? ਅੱਜ ਤੂੰ ਰੱਬ ਨੂੰ ਵੀ ਕੋਸੀ ਜਾਨੀ ਆ, ਅੱਜ ਰੱਬ ਨੂੰ ਵੀ ਮੰਦਾ ਚੰਗਾ ਬੋਲੀ ਜਾਨੀ ਆ ਕਿ ਰੱਬ ਦਾ ਮੇਰੇ ਨਾਲ ਪਤਾ ਨਹੀਂ ਕੀ ਵੈਰ ਆ। ਰੱਬ ਦਾ ਜਿਹੜਾ ਵੈਰ ਆ ਤੈਨੂੰ ਪਤਾ ਹੀ ਹੈ ਕਿ ਤੂੰ ਓਵਰ ਐਕਟਿੰਗ ਬਹੁਤ ਜ਼ਿਆਦਾ ਕਰਦੀ ਆ, ਇੰਨੀ ਜ਼ਿਆਦਾ ਤੂੰ ਕਰਦੀ ਆ ਓਵਰ ਐਕਟਿੰਗ, ਕੀ ਦੱਸੀਏ ਤੈਨੂੰ।
ਚਲੋ ਚਲੋ, ਬਸ ਬਸ,
ਆਓ ਜੀ, ਕੁੱਕੀ ਆਂਟੀ ਵੀ ਆ ਗਈ। ਪਹਿਲਾਂ ਆਪਸ ਦੇ ਵਿੱਚ ਲੜੀ ਗਈਆਂ ਕਿ ਉਹਨੇ ਮੈਨੂੰ ਆਹ ਬੋਲਿਆ, ਉਹਨੇ ਮੈਨੂੰ ਆਹ ਬੋਲਿਆ, ਤੇ ਹੁਣ ਆਪਸ ਦੇ ਵਿੱਚ ਇੱਥੇ ਲੱਗੀਆਂ। ਮੈਂ ਤਾਂ ਸੋਚਿਆ ਸ਼ਾਇਦ ਕੁੱਕੀ ਆਂਟੀ ਨਹੀਂ ਆਊਗੀ, ਕਿਉਂਕਿ ਇਹਨਾਂ ਦੇ ਆਪਸ ਦੇ ਵਿੱਚ ਕਾਫੀ ਮਸਲੇ ਹੋਏ ਸੀਗੇ, ਐਦਾਂ ਉਹਨੇ ਆਖਿਆ, ਉੱਦਾਂ ਇਹਨੇ ਕੀਤਾ, ਤੇ ਹੁਣ ਆਂਟੀ ਵੀ ਉੱਥੇ ਪਹੁੰਚੀ ਆ। ਤੇ ਬਾਕੀ ਚਲੋ ਵੇਖੋ ਕੀ ਬਣਦਾ ਅੱਗੇ। ਤੇ ਬਾਕੀ ਕਮਲ ਆਂਟੀ ਦਾ ਫੇਸ ਦੇਖਣ ਵਾਲਾ ਸੀ, ਇਹਦਾ ਬੂਥਾ ਹੀ ਬਣਿਆ ਰਹਿੰਦਾ 24 ਘੰਟੇ। ਜਿਹੜੇ ਇੱਥੇ ਲੋਕਾਂ ਨੂੰ ਆਣ ਕੇ ਗਿਆਨ ਦਿੰਦੀ ਹੈ, ਮੇਰੇ ਦੇਵ ਜੀ ਐਵੇਂ, ਮੇਰੇ ਦੇਵ ਜੀ ਉਵੇਂ, ਹੁਣ ਇੱਥੇ ਆਪਦਾ ਦਾ ਖੁਦ ਦਾ ਬੂਥਾ ਬਣਿਆ।
ਕੋਈ ਸਾਰੇ ਹੈਗੇ ਇੱਕੋ ਹੀ ਉਹ ਹੁੰਦੀ ਹੈ।
ਇੱਕ ਮਿੰਟ, ਭੈਣ ਭਰਾ ਦੇ ਵਿੱਚ ਲੜਾਈ ਹੁੰਦੀ ਠੀਕ ਹੈ, ਸਾਡੀ ਕੋਈ ਲੜਾਈ ਨਹੀਂ ਹੋਈ, ਸਾਡੀ ਛੋਟੀ ਭੈਣ ਆ, ਅਸੀਂ ਵੱਡੀਆਂ ਭੈਣਾਂ, ਫਿਰ ਕੀ ਹੋ ਗਿਆ?
ਬੋਲ ਵੀ ਦਿੱਤਾ, ਕੋਈ ਗੱਲ ਨਹੀਂ।
ਹਾਂ,
ਕੁਛ ਕਿਹਾ? ਮੈਂ ਤੁਹਾਨੂੰ ਕੁਛ ਕਿਹਾ?
ਇਹ ਜਿਹੜੇ ਕਰ ਰਹੇ ਨਾ ਦੋਗਲੀਆਂ ਗੱਲਾਂ, ਇੱਧਰਲੀ ਗੱਲ ਉੱਧਰ, ਉੱਧਰਲੀ ਗੱਲ ਇੱਧਰ, ਛੱਡ ਦੋ।
ਦੋਗਲੇ ਲੋਕ ਨਹੀਂਗੇ, ਦੋਗਲੇ ਤੁਸੀਂ ਜੇ, ਠੀਕ ਆ ਨਾ? ਤੁਹਾਡੇ ਡਬਲ ਡਬਲ ਫੇਸ ਆ, ਬੋਲਦੇ ਕੁਛ ਜੇ, ਕਰਦੇ ਕੁਛ ਹੋਰ ਜੇ। ਹੁਣ ਕਹਿੰਦੇ ਆ ਤੂੰ ਮੈਂ ਤੈਨੂੰ ਕੁਛ ਕਿਹਾ, ਮੈਂ ਤੈਨੂੰ ਕੁਛ ਕਿਹਾ। ਇੰਨੀ ਇੱਕ ਦੂਜੇ ਦੀ ਲਾਹ ਪਾ ਕੀਤੀ, ਇੰਨੀ ਇੱਕ ਦੂਜੇ ਦੀ ਬੇਇੱਜ਼ਤੀ ਕੀਤੀ ਲਾਈਵ ਆਣ ਕੇ, ਵੀਡੀਓ ਵਲੌਗ ਬਣਾ ਬਣਾ ਕੇ, ਤੇ ਹੁਣ ਕਹਿੰਦੇ ਮੈਂ ਕੁਛ ਕਿਹਾ, ਮੈਂ ਕੁਛ ਕਿਹਾ। ਦੋਗਲੇ ਤਾਂ ਤੁਸੀਂ ਜੇ, ਲੋਕਾਂ ਨੂੰ ਦੋਗਲੇ ਦੱਸਦੇ ਜੇ। ਨਾਲੇ ਇੱਥੇ ਤੁਸੀਂ ਆਏ ਕਿਹੜੇ ਕੰਮ ਵਾਸਤੇ ਜੇ, ਤੇ ਕੀ ਤੁਸੀਂ ਇੱਕ ਦੂਜੇ ਨੂੰ ਲਾਮੇ ਦੇਈ ਜਾਂਦੇ ਜੇ ਕਿ ਮੈਂ ਤੈਨੂੰ ਕੁਛ ਕਿਹਾ? ਜਿਹੜਾ ਕੰਮ ਕਰਨਾ ਹੈ ਉਹ ਕੰਮ ਕਰਕੇ ਤੇ ਚਲੋ ਆਪੋ ਆਪਣੇ ਘਰੇ।
बात तो सही है।
ਇੰਨੀ ਖੱਪੀ ਪਈ ਆ ਕਮਲ ਆਂਟੀ, ਇਹਦਾ ਫੇਸ ਦੇਖਣ ਵਾਲਾ ਏ। ਵਿਚਾਰੀ ਦਾ ਜਿਹੜਾ ਸੰਧੂਰ ਆ ਉਹ ਵੀ ਮੱਥੇ ਤੱਕ ਆ ਗਿਆ ਏ।
ਅਸੀਂ ਆਪਣੀ ਜੈਮਾਲਾ ਕਰਨ ਲੱਗੇ ਆ। ਫੜੋ, ਥੋੜਾ ਪਿਆਰ ਨਾਲ ਪਾਓ।
ਪਿਆਰ ਹੈ ਯਾਰ, ਤੂੰ ਪਾ ਲੈ ਯਾਰ।
ਪਹਿਲੀ ਗੱਲ ਤੇ ਇਹ ਡਰਾਮੇ ਕਰਦੇ ਆ ਜਾਣਬੁੱਝ ਕੇ ਫੇਮਸ ਹੋਣ ਵਾਸਤੇ। ਦੂਸਰੀ ਗੱਲ, ਅਗਰ ਤੁਸੀਂ ਡਰਾਮੇ ਨਹੀਂ ਵੀ ਕਰਦੇ ਤੇ ਤੁਸੀਂ ਇਹ ਲੱਛਣ ਕੀ ਕਰਦੇ ਹੋ? ਉਦੋਂ ਤੂੰ ਕਹਿੰਦੀ ਰਹਿੰਦੀ ਆ ਮੇਰਾ ਦੇਵ ਜੀ, ਮੇਰਾ ਦੇਵ ਜੀ, ਤੇ ਤੇਰੇ ਦੇਵ ਜੀ ਦਾ 24 ਘੰਟੇ ਬੂਥਾ ਹੀ ਬਣਿਆ ਰਹਿੰਦਾ ਹੈ, ਇਹਦਾ ਬੂਥਾ ਹੀ ਸੜਿਆ ਰਹਿੰਦਾ ਹੈ। ਮਤਲਬ ਕਿ ਤੁਹਾਡਾ ਅੱਜ ਪ੍ਰੋਗਰਾਮ ਕਿਹੜਾ ਵਾ, ਕਿੱਡਾ ਵਧੀਆ ਹਨਾ ਟਾਈਮ ਆ ਤੁਹਾਡੇ ਵਾਸਤੇ ਅੱਜ, ਤੇ ਪਰ ਤੁਹਾਡੇ ਲੱਛਣ ਬੇਕਾਰ ਆ। ਪਹਿਲਾਂ ਆਪਣੇ ਲੱਛਣ ਤੇ ਸੁਧਾਰ ਲਓ। ਤੁਹਾਡੇ ਏਡੇ ਏਡੇ ਵੱਡੇ ਬੱਚੇ ਹੋ ਗਏ ਆ ਤੇ ਅਕਲ ਤੁਹਾਨੂੰ ਮਾਸਾ ਜਿੰਨੀ ਵੀ ਨਹੀਂ ਹੈਗੀ, ਡੰਗਰੋ।
ਹੋ ਗਿਆ, ਹੋ ਗਿਆ, ਲੈ ਵੀ ਪਾ ਲਾ।
ਬੋਲਣ ਵੀ ਨਹੀਂ ਦਿੰਦੇ ਪੂਰਾ।
ਪਿੰਕੀ ਜਿਹੜੀ ਇਹਦੀ ਸਹੇਲੀ ਆ, ਉਹ ਵੀ ਦੇਖ ਲਓ, ਵੀ ਹੱਸਣ ਡਈ ਆ ਕਿ ਇਹ ਕੀ ਲੱਛਣ ਕਰਦੇ ਆ, ਕਿ ਇਹਨਾਂ ਦਾ ਤੇ ਰੋਜ਼ ਦਾ ਹਾਲ ਆ, ਇਹਨਾਂ ਦਾ ਕਿਹੜਾ ਅੱਜ ਦਾ ਕੰਮ ਆ। ਇਹ ਕੇਕ ਵਾਲੀ ਵੀਡੀਓ ਵਾਇਰਲ ਹੋਈ, ਉਹਨਾਂ ਵਾਂਗੂ ਇਹ ਲੱਛਣ ਕਰਦੇ ਆ ਕਿ ਅਸੀਂ ਫੇਰ ਫੇਮਸ ਹੋ ਜਾਂਗੇ। ਉਹ ਤੇ ਚਲੋ ਅਣਜਾਣ ਪੁਣੇ ਦੇ ਵਿੱਚ ਜੋ ਹੋਣਾ ਸੀ ਹੋ ਗਿਆ, ਹੁਣ ਲੋਕਾਂ ਨੂੰ ਤੁਹਾਡਾ ਭੇਦ ਆ, ਪੂਰਾ ਪਤਾ ਹੈ ਕਿ ਤੁਸੀਂ ਆਪਣਾ ਜਲੂਸ ਖੁਦ ਆਪ ਕਢਵਾ ਰਹੇ ਹੋ। ਕਿੰਨਾ ਤੁਸੀਂ ਗੰਦੇ ਲੋਕ ਗਿਰ ਸਕਦੇ ਹੋ, ਇੱਕ ਸਿਰਫ ਵਿਊ ਦਾ ਕਰਕੇ, ਪੈਸਿਆਂ ਦਾ ਕਰਕੇ ਤੁਸੀਂ ਆਪਣੀ ਖੁਦ ਆਪਣੀ ਬੇਇੱਜ਼ਤੀ ਕਰਵਾ ਰਹੇ ਹੋ, ਜਲੂਸ ਕਢਵਾ ਰਹੇ ਹੋ। ਕਿਵੇਂ ਦੇ ਬੇਸ਼ਰਮ ਲੋਕ ਜੇ ਤੁਸੀਂ।
ਇਹ ਭੈਣ ਚੋਦ ਫੁੱਦੂ ਵਾਲਾ ਕੰਮ ਤੂੰ ਕਰਦਾ ਗਿਣੀ ਆ, ਕੰਜਰ ਲਈ ਤਾਂ ਰੋਜ਼ ਖਤਮ ਨਹੀਂ ਹੁੰਦਾ। ਇਹ ਪਹਿਲਾਂ ਤੁਸੀਂ ਮੇਰੇ ਪਾਓ। ਲੈ ਭੈਣ ਦਾ ਪੈ ਗਿਆ, ਚੱਲ ਹੋ ਗਿਆ ਕੰਮ। ਪਿਆਰ ਨਾਲ ਪਿਆਰ ਹੀ ਤੂੰ ਕਰ ਲੈ, ਵਧੀਆ ਕਰਨਾ। ਲੈ ਹੋ ਗਿਆ, ਥੋੜੀ ਦਾ ਪੈ ਗਿਆ, ਚੱਲ ਕਰ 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 ਕਰ। ਇਹ ਤਾਂ ਯਾਰ ਸਾਰਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਖਿੱਚ ਲੈ ਫੋਟੋ। ਚੱਲ ਹੋ ਗਈ, ਚੱਲ ਹੋ ਗਿਆ। ਆਈ ਪਾ ਭੈਣ ਦਾ ਖਰੇ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਕੀ ਫਾਇਦਾ ਤੇਰੀ ਇਹੋ ਜਿਹੀ ਸਾਲਗਿਰਾ ਮਨਾਉਣ ਦਾ ਬੇਅਕਲੇ, ਜਿਸ ਵਿੱਚ ਤੇਰਾ ਬੰਦਾ ਹੀ ਤੇਰੀ ਬੇਇੱਜ਼ਤੀ ਕਰੀ ਜਾਂਦਾ ਹੈ। ਦੂਸਰੀ ਗੱਲ, ਜਿਹੜੀ ਤੁਸੀਂ ਆ ਪਖੰਡ ਕਰਦੇ ਹੋ, ਤੇਰਾ ਘਰ ਵਾਲਾ ਜਿਹੜੇ ਆ ਪਖੰਡ ਕਰਦਾ, ਹਰੇਕ ਵਲੌਗ ਦੇ ਵਿੱਚ ਤੇਰੀ ਇੰਨੀ ਜ਼ਿਆਦਾ ਬੇਇੱਜ਼ਤੀ ਕਰਦਾ ਹੈ, ਤੇ ਤੁਸੀਂ ਇੱਥੇ ਲੋਕਾਂ ਨੂੰ ਕੀ ਸਿੱਖਿਆ ਦਿੰਦੇ ਜੇ ਕਿ ਆਪਣੀ ਔਰਤ ਦੀ, ਜਨਾਨੀ ਦੀ, ਘਰ ਵਾਲੀ ਦੀ ਇੱਦਾਂ ਹੀ ਇੱਜ਼ਤ ਨਾ ਕਰੋ, ਮਾਣ ਸਨਮਾਨ ਨਾ ਦਿਓ, ਬੇਇੱਜ਼ਤੀ ਕਰੋ? ਆਹ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਜੇ? ਕੋਈ ਦੇਣੀ ਆ, ਕੋਈ ਚੰਗੀ ਸਿੱਖਿਆ ਦਿਓ ਕਿ ਆਪਣੀ ਘਰਵਾਲੀ ਦੀ ਇੱਜ਼ਤ ਕਰੋ ਹਮੇਸ਼ਾ, ਵਧੀਆ ਬੋਲੋ, ਵਧੀਆ ਰਹੋ। ਪਰ ਤੁਸੀਂ ਤੇ ਉਲਟ ਕਰ ਰਹੇ ਹੋ ਇੱਥੇ। ਇਹਦੇ ਵਿੱਚ ਤੁਸੀਂ ਚੰਗੇ ਨਹੀਂ ਬਣ ਰਹੇ, ਇਹਦੇ ਵਿੱਚ ਤੁਹਾਡੀ ਖੁਦ ਦੀ ਬੇਇੱਜ਼ਤੀ ਹੁੰਦੀ ਆ। ਤੁਸੀਂ ਆਪਣਾ ਜਲੂਸ ਖੁਦ ਆਪ ਕਢਵਾਉਂਦੇ ਜੇ। ਤੁਹਾਨੂੰ ਲੱਗਦਾ ਹੋਊਗਾ ਕਿ ਅਸੀਂ ਕੇਕ ਵਾਲੀ ਵੀਡੀਓ ਪਹਿਲਾਂ ਪਾਈ ਸੀ ਤੇ ਅਸੀਂ ਵਾਇਰਲ ਹੋ ਗਏ ਸੀ ਤੇ ਹੁਣ ਵੀ ਅਸੀਂ ਉੱਦਾਂ ਹੀ ਫੇਮਸ ਹੋ ਜਾਂਗੇ, ਪਰ ਨਹੀਂ, ਫੇਮਸ ਨਹੀਂ ਹੋਣ ਦੇ। ਤੁਸੀਂ ਆਪਣਾ ਜਲੂਸ ਆਪ ਖੁਦ ਕਢਵਾਉਂਦੇ ਜੇ, ਕਿਉਂਕਿ ਤੁਸੀਂ ਇਹ ਡਰਾਮੇ ਕਰਦੇ ਜੇ। ਤੁਹਾਡੇ ਡਰਾਮੇ ਹੁਣ ਨਹੀਂ ਚੱਲਣੇ। ਪਹਿਲਾਂ ਕਿਤੇ ਚੱਲ ਗਏ ਹੋਣਗੇ ਭੁੱਲ ਭੁਲੇਖੇ, ਹੁਣ ਨਹੀਂ ਚੱਲਣੇ। ਹੁਣ ਲੋਕਾਂ ਨੂੰ ਸਾਫ਼ ਪਤਾ ਹੈ ਕਿ ਤੁਸੀਂ ਡਰਾਮੇ ਕਰਦੇ ਜੇ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।